ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਬੱਕਰੀਆਂ ਦੀ ਡੀਲ ਲੈ ਕੇ ਆਏ ਆ। ਬਰਬਰੀ ਨਸਲ ਦੀ ਜਿਹੜੀ ਬੱਕਰੀ ਆ ਗਈ, ਬਾਈ ਕੋਲੇ ਬਕਾਊ ਖੜੀ ਹੈਗੀ। ਬੱਕਰੀ ਦੀ ਪੂਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਦੱਸਦੇ ਆ, ਨਾਲ ਤੁਹਾਨੂੰ ਬੱਕਰੀ ਦੀ ਜਿਹੜੀ ਵੀਡੀਓ ਵੀ ਦਿਖਾਉਣੇ ਆਂਗੇ। ਸੋ ਦੋਸਤੋ, ਬੱਕਰੀ ਆ ਜਿਹੜੀ ਇਹ ਬਾਈ ਗਗਨ ਆ ਰਾਮੇ ਪਿੰਡ ਤੋਂ, ਉਹਨਾਂ ਦੇ ਕੋਲ ਬਕਾਊ ਹੈਗੀ। ਸੋ ਜਿਹੜੇ ਵੀਰ ਨੇ ਬੱਕਰੀ ਲੈਣ ਦੇ ਵਿੱਚ ਇੰਟਰਸਟਡ ਆ, ਸੋ ਉਹਨਾਂ ਨਾਲ ਸੰਪਰਕ ਕਰ ਸਕਦਾਗਾ। ਹਾਂਜੀ ਦੋਸਤੋ, ਜਿਹੜੀ ਬੱਕਰੀ ਤੁਸੀਂ ਹੁਣ ਵੀਡੀਓ ਦੇ ਵਿੱਚ ਦੇਖ ਰਹੇ ਹੋ, ਇਹ ਬੱਕਰੀ ਪੰਜ ਮਹੀਨਿਆਂ ਦੀ, ਇਹਦੇ ਮਗਰ ਇੱਕ ਪੱਠ ਹੈਗੀ ਤੇ ਦੁਬਾਰੇ ਇਹ ਕ੍ਰਾਸ ਹੋਈ ਹੋਈ ਆ। ਅੱਠ ਦੰਦ ਇਹ ਬੱਕਰੀ ਹੈਗੀ। ਬੱਕਰੀ ਦੀ ਜਿਹੜੀ ਪੂਰੀ ਡਿਟੇਲ ਹੈਗੀ ਤੇ ਬਾਕੀ ਇਹ ਬੱਕਰੀ ਹੈ ਜਿਹੜੀ ਰਾਮਾ ਪਿੰਡ ਤਲਵੰਡੀ ਸਾਬੋ ਦੇ ਨੇੜੇ ਬਾਈ ਗਗਨ ਹੋਰਿਆਂ ਦੇ ਕੋਲ ਖੜੀ ਹੈਗੀ। ਮੁੱਲ ਇਹਦਾ ਬਾਈ ਨੇ ਕੀਤਾਗਾ ਸਤਾਰਾਂ ਹਜ਼ਾਰ। ਸੋ ਜਿਹੜਾ ਵੀਰ ਵੀ ਇੰਟਰਸਟਡ ਹੈਗਾ, ਬਾਈ ਨਾਲ ਸੰਪਰਕ ਕਰ ਸਕਦਾਗਾ ਤੇ ਬੱਕਰੀ ਜਿਹੜੀ ਇਹ ਪਰਚੇਜ ਕਰ ਸਕਦਾ। ਇਹ ਦੋਨੇ ਜਾਨਵਰ ਨੇ ਜਿਹੜੇ ਡਿਸਪਲੇ ਦੇ ਉੱਪਰ ਦਿਖਾ ਰਹੇ ਹੈਗੇ। ਬੱਕਰੀ ਹੈਗੀ, ਨਾਲ ਇਹਦੇ ਜਿਹੜੀ ਹੈਗੀ ਆ ਪੰਜ ਮਹੀਨਿਆਂ ਦੀ ਪੱਠ ਹੈਗੀ ਤੇ ਬੱਕਰੀ ਜਿਹੜੀ ਦੁਬਾਰਾ ਕ੍ਰਾਸ ਹੋਈ ਹੋਈ ਹੈਗੀ। ਬਾਈ ਹੋਰਾਂ ਦਾ ਜੈਨੂਅਨ ਕੰਮ ਆ। ਜਿਹੜਾ ਵੀ ਵੀਰ ਇਹਨਾਂ ਨਾਲ ਸੰਪਰਕ ਕਰਦਾ ਹੈ, ਕਿਉਂਕਿ ਇਹਨਾਂ ਕੋਲੇ ਹੋਰ ਵੀ ਬਹੁਤ ਸਾਰੇ ਜਿਹੜੇ ਬਰਬਰੀ ਨਸਲ ਦੇ ਜਾਨਵਰ ਨੇਗੇ, ਘਰ ਦੇ ਵਿੱਚ ਹੁੰਦੇ ਨੇਗੇ। ਜੇ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਸੀਂ ਜਾਨਵਰ ਆ ਜਿਹੜਾ ਬਰਬਰੀ ਨਸਲ ਦਾ ਲੈਣਾਗਾ, ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਲਓ। ਇਹਨਾਂ ਨਾਲ ਫੋਨ ਨੰਬਰ ਜਿਹੜਾ ਆਪਾਂ ਅੱਗੇ ਵੀਡੀਓ ਦੇ ਵਿੱਚ ਬੋਲ ਦਿੰਨੇ ਆਂਗੇ। ਹਾਂਜੀ ਦੋਸਤੋ, ਜਿਵੇਂ ਹੁਣੇ ਹੁਣੇ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆਗਾ, ਬੱਕਰੀ ਹੈਗੀ ਹੈਗੀ ਜਿਹੜੀ ਪੰਜ ਮਹੀਨਿਆਂ ਦੀ, ਇਹਦੇ ਮਗਰ ਇੱਕ ਪੱਠ ਹੈਗੀ ਤੇ ਬਾਕੀ ਬੱਕਰੀ ਦੁਬਾਰੇ ਕ੍ਰਾਸ ਹੋਈ ਹੋਈ ਹੈਗੀ। ਅੱਠ ਦੰਦ ਬੱਕਰੀ ਆ, ਬਿਲਕੁਲ ਫਰੈਸ਼। ਤੇ ਇਹ ਹੈਗੀ ਆ ਰਾਮਾ ਮੰਡੀ ਤਲਵੰਡੀ ਸਾਬੋ ਦੇ ਕੋਲੇ, ਬਾਈ ਗਗਨ ਹੈਗਾ, ਉਹਦੇ ਕੋਲ ਬਕਾਊ ਖੜੀ ਹੈਗੀ। ਮੁੱਲ ਬਾਈ ਨੇ ਜਿਹੜੀ ਡਿਮਾਂਡ ਕੀਤੀ ਹੈਗੀ ਸਤਾਰਾਂ ਹਜ਼ਾਰ ਕੀਤੀ ਹੈਗੀ ਇਸ ਬੱਕਰੀ ਦੀ। ਸੋ ਬਾਕੀ ਤੁਸੀਂ ਬਾਈ ਨਾਲ ਫੋਨ ਨੰਬਰ ਤੇ ਕੰਟੈਕਟ ਕਰਕੇ ਗੱਲਬਾਤ ਕਰ ਸਕਦੇ ਹੋ। ਜਿਹੜਾ ਫੋਨ ਨੰਬਰ ਹੈਗਾ ਅਠਾਨਵੇਂ ਸੱਤ ਚੁਹੱਤਰ ਉਨਤਾਲੀ ਦੋ ਸੌ ਸਤੱਤਰ। ਫੋਨ ਨੰਬਰ ਇੱਕ ਵਾਰੀ ਫੇਰ ਰਿਪੀਟ ਕਰ ਦਿੰਨੇ ਆ, ਅਠਾਨਵੇਂ ਸੱਤ ਚੁਹੱਤਰ ਉਨਤਾਲੀ ਦੋ ਸੌ ਸਤੱਤਰ। ਇਹ ਬਾਈ ਦਾ ਫੋਨ ਨੰਬਰ ਆ। ਫੋਨ ਨੰਬਰ ਦੇ ਉੱਪਰ ਸੰਪਰਕ ਕਰਕੇ ਤੁਸੀਂ ਜਿਹੜੀ ਬੱਕਰੀ ਪਰਚੇਜ ਕਰ ਸਕਦੇ ਹੋਗੇ। ਜਿਹੜੇ ਵੀਰ ਇੰਟਰਸਟਡ ਨੇ, ਬਾਈ ਨੂੰ ਕਾਲ ਕਰ ਲਿਓ ਤੇ ਇਹਨਾਂ ਦੇ ਪਿੰਡ ਵਿਜ਼ਿਟ ਕਰਕੇ ਰਾਮਾ ਮੰਡੀ ਤੁਸੀਂ ਇਹਨਾਂ ਕੋਲ ਜਿਹੜੀ ਇਹ ਬਰਬਰੀ ਨਸਲ ਦੀ ਬੱਕਰੀ ਆ। ਤੇ ਬਾਕੀ ਇੱਕ ਸਭ ਤੋਂ ਇੰਪੋਰਟੈਂਟ ਗੱਲ ਆ ਦੋਸਤੋ, ਬਾਈ ਕੋਲੇ ਬਹੁਤ ਜ਼ਿਆਦਾ ਜਾਨਵਰ ਜਿਹੜੇ ਖੜੇ ਹੁੰਦੇ ਨੇਗੇ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਜਾਨਵਰ ਜਿਹੜਾ ਖਰੀਦਣਾ, ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।